ਹਾਂਜੀ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਹੋਲਸੇਲ ਦੀ ਦੁਕਾਨ ਦੇ ਉੱਤੇ, ਕੱਪੜਿਆਂ ਦੀ ਹੋਲਸੇਲ ਦੁਕਾਨ ਉੱਤੇ, Khalsa cloth house, railway road Bhogpur ਤੇ। ਬਹੁਤ ਹੀ ਸੋਹਣੇ ਸੋਹਣੇ ਸੂਟ ਜਿੱਥੇ ਆਏ ਹੋਏ ਆ ਜੀ, ਤੁਹਾਨੂੰ ਦਿਖਾਉਣ ਜਾ ਰਿਹਾ। ਵਿਆਹ ਸ਼ਾਦੀਆਂ 'ਚ ਪਾਉਣ ਵਾਸਤੇ, ਰੱਖੜੀ ਉੱਤੇ ਦੇਣ ਵਾਸਤੇ, ਰੱਖੜੀ ਦੀ ਸਪੈਸ਼ਲ ਵੈਰਾਈਟੀਆਂ ਆ ਗਈਆਂ ਹੋਈਆਂ ਜੀ Khalsa cloth House ਦੇ ਉੱਤੇ। ਰੱਖੜੀ ਸੀਜ਼ਨ ਸਟਾਰਟ ਹੈ ਜੀ ਤੇ ਬਹੁਤ ਹੀ ਨਵੀਆਂ ਨਵੀਆਂ ਵੈਰਾਈਟੀਆਂ, ਸੋਹਣੀ ਸੋਹਣੀ ਵੈਰਾਈਟੀਆਂ ਆਈਆਂ ਹੋਈਆਂ ਆ। ਦੁਕਾਨ ਦੇ ਉੱਤੇ ਵਿਜ਼ਿਟ ਕਰਕੇ ਤੁਸੀਂ ਦੇਖ ਸਕਦੇ ਹੋ। ਇਹ ਸੂਟ ਪਿਓਰ Cotton ਦਾ ਹੈ ਜੀ, ਨੈਕ ਉੱਤੇ ਕੰਮ ਹੋਇਆ, ਨਾਲ ਕਢਾਈ ਹੋਈ। ਇਹ ਪਿਓਰ ਥ੍ਰੈਡ ਦਾ ਕੰਮ ਹੈ ਜੀ। ਜਿਹੜੇ ਸਾਡੇ ਭੈਣਾਂ ਕਹਿੰਦੀਆਂ ਅਸੀਂ ਸਿਰਫ ਥ੍ਰੈਡ ਵਾਲੇ ਸੂਟ ਪਾਣੇ ਆ, ਧਾਗੇ ਦੇ ਕੰਮ ਦੇ ਪਾਣੇ ਆ, ਸਪੈਸ਼ਲ ਸੂਟ ਲੈ ਕੇ ਆਂਦੇ ਜੀ ਉਹਨਾਂ ਵਾਸਤੇ। ਬਹੁਤ ਹੀ ਪਿਆਰਾ ਰੰਗ, ਮੈਟੈਲਿਕ ਗ੍ਰੇ ਰੰਗ ਹੈ ਜੀ, ਬਹੁਤ ਹੀ ਸੋਹਣਾ ਰੰਗ ਹੈ, ਸ਼ਾਨਦਾਰ ਰੰਗ ਹੈ, ਨਵਾਂ ਰੰਗ ਹੈ ਬਿਲਕੁਲ। ਨਾਲ ਦੁਪੱਟਾ ਹੈ ਭਾਈ, ਨਾਲ ਨਾਲ ਡੋਲਾ ਸਿਲਕ ਦਾ ਦੁਪੱਟਾ ਹੈ ਜੀ। ਇਹਦੇ 'ਚ ਵਾਈਟ ਹੀ ਕੰਮ ਹੋਇਆ ਨਾਲ। ਆ ਦੇਖੋ, ਜਿਸ ਤਰ੍ਹਾਂ ਵਾਈਟ ਕਢਾਈ ਹੋਈ ਹੈ ਉਸੇ ਤਰ੍ਹਾਂ ਦੁਪੱਟੇ ਉੱਤੇ ਵੀ ਹੋਇਆ ਨਾਲ ਵਾਈਟ। ਦੁਪੱਟੇ ਦਾ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ ਜੀ, ਨਾਲ ਲਟਕਣ ਵੀ ਲੱਗੇ ਹੋਏ ਆ ਦੋਵਾਂ ਪਾਸੇ ਉੱਤੇ, ਸੌਰੀ ਚਾਰਾਂ ਪਾਸਿਆਂ ਉੱਤੇ, ਦੋ ਇੱਧਰ ਦੋ ਉੱਧਰ। ਖੁੱਲਾ ਡੁੱਲਾ ਦੁਪੱਟਾ ਹੈ ਜੀ, ਵੱਡਾ ਪੂਰਾ ਫੁੱਲ ਸਾਈਜ਼। ਘੇਰੇ ਉੱਤੇ ਨਾਲ ਟਿਸ਼ੂ ਦਾ ਕੰਮ ਹੋਇਆ, ਟਿਸ਼ੂ ਉੱਤੇ ਕਢਾਈ ਹੋਈ ਹੈ। ਇਹ ਵੀ ਵਾਈਟ ਹੀ ਸਾਰੀ ਕਢਾਈ ਹੈ ਤੇ ਨਾਲ ਰੰਗਦਾਰ ਹੈ, ਜਿਸ ਰੰਗ ਦਾ ਸੂਟ ਹੈ। ਰੰਗ ਇਹ 'ਚ ਬਹੁਤ ਸੋਹਣੇ ਆ ਜੀ, ਤਿੰਨ ਰੰਗ ਆ ਜੀ। ਲਓ ਜੀ, ਗੋਲਡਨ ਰੰਗ ਆ ਗਿਆ, ਬੜਾ ਹੀ ਪਿਆਰਾ ਰੰਗ, ਬਹੁਤ ਹੀ ਸ਼ਾਨਦਾਰ ਸੂਟ ਦੇਖੋ, ਗੋਲਡਨ ਕਲਰ। ਰੇਂਜਾਂ ਬਹੁਤ ਮਿੱਠੀਆਂ ਜੀ, ਬਹੁਤ ਪਿਆਰੇ ਪਿਆਰੇ ਸੂਟ, ਹਟ ਕੇ ਵੈਰਾਈਟੀਆਂ ਜੀ, ਹਟ ਕੇ ਵੈਰਾਈਟੀਆਂ, ਬਿਲਕੁਲ ਡਿਫਰੈਂਟ ਡਿਫਰੈਂਟ ਵੈਰਾਈਟੀਆਂ ਲੈ ਕੇ ਆਂਦੀਆਂ ਹੋਈਆਂ ਜੀ। ਦੁਪੱਟਾ ਭਾਜੀ ਖੋਲਿਓ ਨਾਲ, ਦੁਪੱਟੇ ਖੋਲ ਕੇ ਉੱਪਰ ਲਾ ਦਿਓ। ਲਓ ਜੀ, ਕਿਆ ਹੀ ਬਾਤਾਂ ਜੀ। ਗੋਲਡਨ ਸ਼ੇਡ ਆ ਜੀ। ਨੈਕਸਟ ਜਿਹੜਾ ਸ਼ੇਡ ਹੈਗਾ ਆ ਮਹਿੰਦੀ ਦੀ ਬਿਲਕੁਲ ਹਟ ਕੇ ਸ਼ੇਡ ਆ ਜੀ। ਸ਼ਾਇਦ ਸਾਡੀ ਭੈਣਾਂ ਇਹਨੂੰ ਸੁੱਕੀ ਮਹਿੰਦੀ ਵਾਲਾ ਰੰਗ ਕਹਿੰਦੀ ਜਾਂ ਕੋਈ ਹੋਰ ਰੰਗ ਕਹਿੰਦੀਆਂ, ਪ੍ਰੋਪਰ ਨਹੀਂ ਮੈਨੂੰ ਪਤਾ ਹੈਗਾ। ਲਓ ਜੀ, ਬਹੁਤ ਹੀ ਪਿਆਰੇ ਰੰਗ ਹੈ। ਨੈਕਸਟ ਭਾਜੀ ਵੈਰਾਈਟੀ ਖੋਲੋ ਜੀ। ਰੇਂਜ ਸੌਰੀ ਤੁਹਾਨੂੰ ਦੱਸਣਾ ਭੁੱਲ ਗਿਆ ਜੀ, ਇਹਦੇ ਵਿੱਚ ਰੇਂਜ ਹੈਗੀ ਜੀ ਗਿਆਰਾਂ ਸੌ ਸੱਠ ਰੁਪਏ ਰੇਂਜ 'ਚ ਹੈ। ਆਲ ਓਵਰ ਸੂਟ ਹੈ ਜੀ, ਦੋ ਹਜ਼ਾਰ ਬਾਈ ਸੌ ਵਿਕਣ ਵਾਲਾ ਸੂਟ ਸੀ, ਗਿਆਰਾਂ ਸੌ ਸੱਠ ਰੁਪਏ ਰੇਂਜ ਲਾਤਾ ਜੀ। ਲਓ ਜੀ, ਝਿਲਮਿਲ ਕੱਪੜਾ ਆ ਗਿਆ ਜੀ, ਝਿਲਮਿਲ ਕੱਪੜਾ, ਆਲ ਓਵਰ ਸੂਟ ਹੈ ਜੀ, ਖੁੱਲਾ ਡੁੱਲਾ, ਜਿਸ ਤਰ੍ਹਾਂ ਮਰਜ਼ੀ ਸਵਾਓ ਤੁਸੀਂ। ਪ੍ਰਿੰਟਡ ਸੂਟ ਰਹਿਣ ਵਾਲਾ ਜੀ ਇਹ ਸਾਰਾ। ਦੁਪੱਟਾ ਬਹੁਤ ਪਿਆਰਾ ਨਾਲ, ਖੋਲ੍ਹੋ ਭਾਈ ਦੁਪੱਟਾ ਨਾਲ।
ਖੁੱਲ੍ਹਾ ਡੁੱਲਾ ਪਿਓਰ ਦਾ ਦੁਪੱਟਾ ਜੀ। ਕੋਸ਼ਿਸ਼ ਕਰਦੇ ਪਏ ਆ ਵੀ ਤੁਹਾਨੂੰ ਰਿਪੀਟ ਨਾ ਵੈਰਾਈਟੀ ਦਿਖਾਈ ਜਾਵੇ, ਕੱਪੜੇ ਵੀ ਡਿਫਰੈਂਟ ਹੋਣ ਸਾਰੇ ਤੇ ਕਢਾਈਆਂ ਅਲੱਗ-ਅਲੱਗ ਹੋਣ ਜਾਂ ਪ੍ਰਿੰਟ ਅਲੱਗ-ਅਲੱਗ ਹੋਣ, ਸਾਰੀਆਂ ਵੈਰਾਈਟੀਆਂ ਅਲੱਗ-ਅਲੱਗ ਹੋਣ, ਕੱਪੜੇ ਅਲੱਗ-ਅਲੱਗ ਹੋਣ, ਤੇ ਇਸ ਹਿਸਾਬ ਨਾਲ ਹੀ ਸਾਰੀ ਵੀਡੀਓ ਬਣ ਰਹੀ ਆ। ਤੇ ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਨੂੰ ਜਿਹੜੇ ਸਾਡੀ ਵੀਡੀਓ ਲਾਈਕ ਸ਼ੇਅਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਦਿਲੋਂ thanks ਆ ਉਹਨਾਂ ਭੈਣ ਭਰਾਵਾਂ ਦਾ। ਆਪ ਜੀ ਦੀ ਸਪੋਰਟ ਸਦਕਾ ਹੀ ਇੱਥੇ ਤੱਕ ਪਹੁੰਚ ਪਏ ਆ ਜੀ, ਸਾਰਿਆਂ ਦੀ ਸਦਕਾ thanks ਹੈ ਜੀ ਸਾਰਿਆਂ ਦਾ। ਲਓ ਜੀ, ਬਹੁਤ ਹੀ ਪਿਆਰਾ ਰੰਗ, ਗਰਾਊਂਡ ਜਿਹੜੀ ਆ ਬਲੈਕ ਰੰਗ ਦੀ ਆਉਣੀ ਹੈ ਜੀ, ਉੱਪਰ ਫਲਾਵਰ ਦਾ ਰੰਗ ਚੇਂਜ ਹੋ ਜਾਣਾ। ਜਿੱਦਾਂ ਥੱਲੇ ਔਰੇਂਜ ਰੰਗ ਦੇ ਫਲਾਵਰ ਸੀਗੇ, ਇਹਦੇ ਵਿੱਚ ਜਿਹੜੇ ਪਿੰਕ ਰੰਗ ਦੇ ਫਲਾਵਰ ਹੈਗੇ ਆ। ਬਹੁਤ ਹੀ ਸ਼ਾਨਦਾਰ ਫਲਾਵਰ, ਪਿਓਰ ਡਿਜੀਟਲ ਉੱਤੇ ਆ ਜੀ, ਝਿਲਮਿਲ ਕੱਪੜੇ ਦਾ ਨਾਂ ਆ। ਬਹੁਤ ਹੀ ਸ਼ਾਨਦਾਰ ਵੈਰਾਈਟੀਆਂ ਆਈਆਂ ਹੋਈਆਂ ਦੁਕਾਨ ਦੇ ਉੱਤੇ, ਰੱਖੜੀ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਹਰੇਕ ਤਰ੍ਹਾਂ ਦੇ ਤੁਸੀਂ ਸੂਟ ਲੈ ਸਕਦੇ ਹੋ। ਨੈਕਸਟ ਖੋਲੋ ਭਾਜੀ ਕਿਹੜਾ। ਲਓ ਜੀ, ਅਸਮਾਨੀ ਰੰਗ ਹੈ ਜੀ, ਬਹੁਤ ਹੀ ਪਿਆਰਾ ਰੰਗ ਦੇਖੋ। ਇਹ ਗਰਮੀਆਂ ਦੇ ਠੰਡੇ ਠੰਡੇ ਕੂਲ ਕੂਲ ਸੂਟ ਹੈ ਜੀ, ਬਹੁਤ ਹੀ ਪਿਆਰੀਆਂ ਆਈਟਮਾਂ, ਹਟ ਕੇ ਵੈਰਾਈਟੀਆਂ ਜੀ, ਹਟ ਕੇ ਵੈਰਾਈਟੀਆਂ, ਬਿਲਕੁਲ ਬਹੁਤ ਸ਼ਾਨਦਾਰ ਆਈਟਮਾਂ। ਲਓ ਭਾਜੀ ਖੋਲੋ ਜੀ ਉੱਪਰ। ਲਓ ਜੀ, ਯੈਲੋ ਫਲਾਵਰ ਦੇ ਨਾਲ ਬਹੁਤ ਹੀ ਸੋਹਣਾ ਸੂਟ ਹੈ। ਦੁਪੱਟਾ ਖੋਲ੍ਹਿਓ ਭਾਜੀ ਨਾਲ। ਵਾਹ ਜੀ ਵਾਹ, ਖੁੱਲ੍ਹੇ ਡੁੱਲੇ ਵੱਡੇ ਸਰਦਾਰੀ ਦੁਪੱਟੇ ਆ ਜੀ। ਵਿਜ਼ਿਟ ਕਰੋ ਜਲਦੀ ਤੋਂ ਜਲਦੀ, ਆਪਣੇ ਮਨਪਸੰਦ ਦੇ ਸੂਟ ਲਵੋ। ਸਿਰਫ ਅੱਠ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਹੈ ਜੀ ਸੂਟ ਇਹ। ਲਓ ਜੀ, ਨੈਕਸਟ ਵੈਰਾਈਟੀ ਹੈਗੀ ਜੀ ਜਾਮ Cotton ਦੇ ਉੱਤੇ। ਵਾਹ ਜੀ ਵਾਹ, ਕਿਆ ਹੀ ਬਾਤਾਂ ਜੀ, ਐਕਸੀਲੈਂਟ ਕਢਾਈ ਹੈ ਜੀ, ਬਹੁਤ ਹੀ ਪਿਆਰੀ ਕਢਾਈ। ਰਾਜਸਥਾਨੀ ਸਟਾਈਲ ਕਢਾਈ ਹੋਈ ਹੈ ਪਿਓਰ ਥ੍ਰੈਡ ਵਰਕ ਦੇ ਉੱਤੇ। ਬਹੁਤ ਹੀ ਪਿਆਰਾ ਕਲਰ ਹੈਗੇ ਆ, ਬਹੁਤ ਹੀ ਸੋਹਣੀ ਸੋਹਣੀਆਂ ਵੈਰਾਈਟੀਆਂ। ਦੁਪੱਟਾ ਵੀ ਨਾਲ ਪਿਓਰ ਦਾ ਜੀ ਇਹਦੇ। ਇਹ ਤਾਂ ਖੁੱਲ੍ਹੇ ਡੁੱਲੇ ਦੁਪੱਟੇ ਆ ਜੀ, ਜਿੱਦਾਂ ਲੇਸਸ ਦਾ ਅੱਜ ਕੱਲ੍ਹ ਰਿਵਾਜ ਹੈਗਾ ਆ, ਉਹਦੀ ਦੁਪੱਟੇ ਉੱਤੇ ਵੀ ਕੰਮ ਹੋਇਆ ਨਾਲ। ਬਹੁਤ ਹੀ ਸੋਹਣਾ ਕੰਮ ਹੈ ਜੀ, ਹਟ ਕੇ ਵੈਰਾਈਟੀਆਂ ਬਿਲਕੁਲ। ਬਹੁਤ ਸ਼ਾਨਦਾਰ ਰੰਗ ਹੈ, ਮੈਟੈਲਿਕ ਰੰਗ ਹੈ ਜੀ। ਦੋ ਰੰਗ ਇਹਦੇ ਵਿੱਚ ਮਿਲ ਜਾਣੇ ਜੀ, ਦੋਵੇਂ ਰੰਗ ਬੜੇ ਟੌਪ ਦੇ ਆ। ਇਹ ਦੇਖੋ ਹੁਣ ਇੱਕ ਹੋਰ ਨਵੀਂ ਸ਼ੇਡ ਆ ਗਈ ਮਹਿੰਦੀ ਦੀ।
ਇਹ ਦੇਖੋ, ਥੱਲੇ ਦਿਖਾ ਰਿਹਾ ਇਸ ਮਹਿੰਦੀ ਵਿੱਚ। ਖੋਲ੍ਹੇ ਭਾਈ ਸੂਟ ਆ ਵਾਲਾ। ਕਹਿਣ ਨੂੰ ਇਹ ਵੀ ਮਹਿੰਦੀ ਆਉਣਾ, ਪਰ ਰੰਗ ਦਾ ਬਹੁਤ ਫਰਕ ਹੈ, ਡਿਫਰੈਂਟ ਹੈ। ਬਾਕੀ ਜ਼ਿਆਦਾ ਤੁਹਾਨੂੰ ਪਤਾ ਲੱਗਣਾ ਜੀ ਦੁਕਾਨ ਦੇ ਉੱਤੇ ਆ ਕੇ, ਜਾਂ ਵੀਡੀਓ ਕਾਲ ਵੀ ਤੁਸੀਂ ਕਰ ਸਕਦੇ ਹੋ। ਕਿਸੇ ਵੇਲੇ ਫੋਟੋਆਂ 'ਚ ਨਹੀਂ ਸਮਝ ਆਉਂਦਾ ਤੇ ਵੀਡੀਓ ਕਾਲ ਅਸੀਂ ਪ੍ਰੋਵਾਈਡ ਕਰ ਦਈਦੀ ਹੈ। ਜਿਹੜੇ ਸਾਡੇ ਭੈਣ ਭਰਾ ਅਬਰੋਡ ਬੈਠੇ ਆ ਜਾਂ ਪੰਜਾਬ ਤੋਂ ਬਾਹਰ ਬੈਠੇ ਆ ਜਾਂ ਪੰਜਾਬ ਦੇ ਵਿੱਚ ਹੀ ਕਿਤੇ ਦੂਰ ਬੈਠੇ ਆ, ਉਹਨਾਂ ਵਾਸਤੇ ਅਸੀਂ ਵੀਡੀਓ ਕਾਲ ਪ੍ਰੋਵਾਈਡ ਕਰ ਦਿੰਦੇ ਆ। ਸਾਡੇ ਕੋਲ ਸਟਾਫ ਦੀ ਹਜੇ ਪੂਰੀ ਮਹਾਰਾਜ ਦੀ ਕਿਰਪਾ ਨਾਲ ਕਿਰਪ ਇੱਥੇ ਭਰਮਾਰ ਹੈ ਜੀ, ਤੇ ਵੀਡੀਓ ਕਾਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਸੂਟ ਦਿਖਾ ਦਾਂਗੇ ਅਸੀਂ। ਤੇ ਸਟਿਚਿੰਗ ਦਾ ਵੀ ਖਾਸ ਪ੍ਰਬੰਧ ਹੈਗਾ ਜੀ। ਜਿਹੜੇ ਸਾਡੇ ਅਬਰੋਡ ਬੈਠੇ ਆ, ਉਹ ਭੈਣ ਭਰਾ ਕਿਸੇ ਵੇਲੇ ਪੁੱਛਦੇ ਹੁੰਦੇ ਵੀ ਤੁਸੀਂ ਸਟਿਚ ਕਰਾ ਦੋਗੇ ਭਾਜੀ ਸੂਟ? ਬਿਲਕੁਲ ਜੀ, ਵਧੀਆ ਵਧੀਆ ਬੁਟੀਕਸ ਨਾਲ ਸਾਡੇ ਕੰਟੈਕਟ ਹੋ ਗਏ ਆ ਜੀ, ਤੇ ਤੁਹਾਨੂੰ ਸਟਿਚਿੰਗ ਵੀ ਵਧੀਆ ਕਰਾ ਕੇ ਦੇਵਾਂਗੇ ਬਿਲਕੁਲ ਵਾਜਬ ਰੇਟਾਂ ਦੇ ਉੱਤੇ। ਲਓ ਭਾਈ, ਨੈਕਸਟ ਵੈਰਾਈਟੀ ਖੋਲ ਦਿਓ। ਇਹ ਸੂਟ ਸਿਰਫ ਤੇਰਾਂ ਸੌ ਨੱਬੇ ਰੁਪਏ ਦਾ ਪੈਣਾ ਜੀ ਤੁਹਾਨੂੰ। ਨੈਕਸਟ ਖੋਲਿਓ ਭਾਜੀ। ਲਓ ਜੀ, ਪਿਓਰ Cotton ਦਾ ਸੂਟ ਹੈ ਜੀ, ਇਹ ਵੀ ਡਿਫਰੈਂਟ ਫੈਬਰਿਕ ਹੈ ਜੀ ਥੱਲੇ ਨਾਲੋਂ। ਘੇਰੇ ਉੱਤੇ ਲੈਸ ਆਣੀ ਜੀ, ਬਹੁਤ ਹੀ ਪਿਆਰੀ ਲੈਸ। ਨੈਕ ਉੱਤੇ ਵੀ ਬੜਾ ਹੀ ਪਿਆਰਾ ਕੰਮ ਹੋਇਆ ਆ, ਲੇਸਸ ਦਾ ਸਾਰਾ ਕੰਮ ਹੈ ਜੀ। ਪਿਓਰ Cotton ਦੇ ਸੂਟ ਹੈ। ਦੁਪੱਟਾ ਭਾਜੀ ਖੋਲਿਓ ਨਾਲ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਦੁਪੱਟਾ ਜੀ, ਖੁੱਲੇ ਡੁੱਲੇ ਦੁਪੱਟੇ ਆ। ਰੇਂਜ ਹਜੇ ਇਹਦੀ ਆਉਣੀ ਆ, ਪਹਿਲਾਂ ਦਿਖਾਤਾ ਆ, ਮਾਲ ਪਹਿਲਾਂ ਆਇਆ ਸੀਗਾ ਤੇ ਦਿਖਾਤਾ ਹੋਇਆ ਆਪ ਜੀ ਨੂੰ। ਖੋਲੋ ਭਾਜੀ ਪੀਸ। ਨੈਕ ਉੱਤੇ ਕੰਮ ਹੋਇਆ ਜੀ ਬਹੁਤ ਹੀ ਸੋਹਣਾ। ਦੁਪੱਟਾ ਭਾਜੀ ਨਾਲੇ ਨਾਲ, ਇਹ ਨਾਲ ਦੁਪੱਟਾ Cotton ਦਾ, Cotton ਦੀ ਹੀ ਸਲਵਾਰ ਆ ਨਾਲ। ਬਹੁਤ ਹੀ ਸ਼ਾਨਦਾਰ ਵੈਰਾਈਟੀਆਂ ਜੀ, ਬਹੁਤ ਸ਼ਾਨਦਾਰ ਵੈਰਾਈਟੀਆਂ ਆਈਆਂ ਹੋਈਆਂ ਆ। ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਆਏ ਹੋਏ ਆ। ਜਲਦੀ ਜਲਦੀ ਵਿਜ਼ਿਟ ਕਰ ਲਓ, ਮੌਕੇ ਲਾਭ ਉਠਾਓ ਜੀ। ਲਓ ਭਾਈ, ਨੈਕਸਟ ਦਿਖਾਇਓ ਭਾਜੀ ਵੈਰਾਈਟੀ, ਸੌਰੀ ਨੈਕਸਟ ਕਲਰ ਦਿਖਾਇਓ। ਲਓ ਜੀ, ਫੋਮ ਕਲਰ ਹੈ, ਬਹੁਤ ਹੀ ਪਿਆਰਾ ਰੰਗ ਹੈ ਫੋਮ ਸ਼ੇਡ ਦੇ ਵਿੱਚ। ਦੁਪੱਟਾ ਭਾਜੀ ਰੱਖੋ ਉੱਪਰ। ਨੈਕਸਟ ਭਾਜੀ ਖੋਲ ਦਿਓ ਹੈਂਡ ਵਰਕ ਵਾਲਾ।
ਲਓ ਜੀ, ਕਿਆ ਹੀ ਬਾਤਾਂ ਜੀ। ਉੱਪਰੋਂ ਲੈ ਕੇ ਥੱਲੇ ਤੱਕ ਸਾਰਾ ਨੈਕ ਕੱਢਿਆ ਹੋਇਆ, ਪਿਓਰ ਗੋਲਡਨ ਸ਼ੇਡ ਵਿੱਚ ਹੈ ਜੀ। ਜਿੰਨੀ ਇਹ ਸੂਟ ਦੀ ਗੈਟਅਪ ਹੈਗੀ ਆ, ਮੇਰੇ ਖਿਆਲ ਇੱਕ ਪਰਸੈਂਟ ਵੀ ਨਹੀਂ ਆ ਰਹੀ ਵਿੱਚ ਇਹਦੇ। ਭਾਜੀ, ਰੰਗ ਹੋਰ ਖੋਲੋ। ਚੱਲਿਆ ਗ੍ਰੇ ਖੋਲ ਦੋ। ਬਹੁਤ ਹੀ ਪਿਆਰੇ ਸੂਟ ਹੈ, ਤਾਂ ਹੀ ਭੈਣ ਭਰਾਵਾਂ ਨੂੰ ਕਹੀਦਾ ਵੀ ਤੁਸੀਂ ਦੁਕਾਨ ਤੇ ਵਿਜ਼ਿਟ ਕਰੋ, ਵਿਜ਼ਿਟ ਕਰਕੇ ਲਵੋ। ਬਹੁਤ ਹੀ ਪਿਆਰੇ ਪਿਆਰੇ ਸੂਟ, ਬੜੀਆਂ ਸ਼ਾਨਦਾਰ ਰੇਂਜਾਂ। ਪਰ ਇੱਕ ਨੈਕ ਚੱਕਿਓ ਮਾੜਾ ਜਿਹਾ। ਇਹ ਦੇਖੋ ਕਿੰਨੀ ਸੋਹਣੀ ਕਢਾਈ ਹੋਈ ਆ। ਇਹ ਹੈਂਡ ਵਰਕ ਨਾਲ ਹੋਏ ਜੀ। ਬਹੁਤ ਹੀ ਪਿਆਰੇ ਸੂਟ, ਬੜੀਆਂ ਹੀ ਮਿੱਠੀਆਂ ਰੇਂਜਾਂ 'ਚ, ਬੜੇ ਸੋਹਣੇ ਸੋਹਣੀਆਂ ਰੇਂਜਾਂ ਦੇ ਵਿੱਚ ਸੂਟ ਆਏ ਹੋਏ ਆ ਜੀ। ਦੇਖੋ ਘੇਰੇ ਉੱਤੇ ਕਿੰਨਾ ਕੰਮ ਸੋਹਣਾ ਹੋਇਆ ਆ। ਇਹ ਨਾਲ ਬਾਜੂ ਹੋਏ ਆ, ਬਹੁਤ ਹੀ ਪਿਆਰੇ ਕਢਾਈ ਕੱਢੀਆਂ ਹੋਈਆਂ। ਵਾਹ ਜੀ ਵਾਹ। ਦੁਪੱਟਾ ਨਾਲ ਪਿਓਰ ਦਾ, ਸਾਰੇ ਬੂਟੀਆਂ ਕੱਢੀਆਂ ਹੋਈਆਂ ਦੁਪੱਟੇ ਦੇ ਵਿੱਚ, ਨਾਲ ਟੂ ਸਾਈਡ ਵਰਕ ਹੋਇਆ ਦੁਪੱਟੇ ਦਾ, ਨਾਲ ਲੇਸਸ ਬੜੀ ਸੋਹਣੀਆਂ ਲੱਗੀਆਂ ਹੋਈਆਂ। ਦੇਖੋ ਬੜੇ ਬਰੀਕੀ ਦੇ ਕੰਮ ਹੋਏ ਆ। ਬਹੁਤ ਹੀ ਸ਼ਾਨਦਾਰ ਆਈਟਮਾਂ ਆ। ਰੇਂਜਾਂ ਬਹੁਤ ਮਿੱਠੀਆਂ ਜੀ ਇਹਨਾਂ ਦੀਆਂ, ਬਹੁਤ ਹੀ ਘੱਟ ਰੇਂਜਾਂ ਦੇ ਵਿੱਚ ਆ। ਇਹ ਸਿਰਫ ਪੈਣਾ ਤੇਰਾਂ ਸੌ ਰੁਪਏ ਰੇਂਜ ਵਿੱਚ ਹੈ ਜੀ। ਤੇਰਾਂ ਸੌ ਰੁਪਏ ਰੇਂਜ ਵਿੱਚ ਬੜੇ ਹੀ ਸੋਹਣੇ ਸੋਹਣੇ ਸੂਟ, ਬੜੀਆਂ ਪਿਆਰੀਆਂ ਪਿਆਰੀਆਂ ਵੈਰਾਈਟੀਆਂ Khalsa cloth House ਦੇ ਉੱਤੇ ਆ ਗਈਆਂ ਜੀ, ਹੋਲਸੇਲ ਦੀ ਸ਼ਾਪ ਦੇ ਉੱਤੇ। ਇਹ ਰੰਗ ਸੀ ਗ੍ਰੀਨ ਹੈ ਜੀ, ਬੜਾ ਹੀ ਪਿਆਰਾ ਰੰਗ ਹੈ, ਬਹੁਤ ਹੀ ਸੋਹਣਾ ਰੰਗ। ਬੜੇ ਪਿਆਰੇ ਪਿਆਰੇ ਸੂਟ ਵਿਆਹ ਸ਼ਾਦੀਆਂ ਵਿੱਚ ਪਾਉਣ ਵਾਸਤੇ ਸੂਟ ਹੈਗੇ ਆ ਜੀ, ਰਖੜੀ ਉੱਤੇ ਦੇਣ ਵਾਸਤੇ, ਕਿਉਂਕਿ ਰਖੜੀ ਦਾ ਸੀਜ਼ਨ ਆ ਗਿਆ ਆ ਤੇ ਵੈਰਾਈਟੀਆਂ ਬਹੁਤ ਸ਼ਾਨਦਾਰ ਆਈਆਂ ਹੋਈਆਂ ਆ। ਲਓ ਜੀ, ਕਿਆ ਹੀ ਬਾਤਾਂ ਜੀ। ਦੁਪੱਟਾ ਹੀ ਬਹੁਤ ਸੋਹਣਾ ਹੈ, ਭਾਜੀ ਖੋਲ ਕੇ ਦਿਖਾਉਣ ਲੱਗੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਕਿਆ ਹੀ ਬਾਤਾਂ ਜੀ। ਐਡਰੈਸ ਹੈਗਾ ਜੀ Khalsa cloth House, railway road, Bhogpur, district Jalandhar. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।